ਡਾਕਟਰ ਤਲਵੰਡੀ ਵੀਰ ਹੈ ਸਾਡਾ, ਵਿਸ਼ੇਸ਼ ਤੌਰ ਤੇ ਆਇਆ ਹੋਇਆ ਹੈ, ਵਧੀਆ ਸਿੰਗਰ ਹੈ ਔਰ ਭਰਾ ਕਹਿੰਦੇ ਵਿਸ਼ੇਸ਼ ਤੌਰ ਤੇ ਆਇਆ ਹੋਇਆ ਨਿਰਮਲ ਡਾਕਟਰ ਤਲਵੰਡੀ ਵਾਲਾ, ਬਹੁਤ ਵੱਡਾ ਧੰਨਵਾਦ।
ਦੋ ਮੈਚਾਂ ਤੋਂ ਬਾਅਦ ਸਰਦਾਰ ਸਰਜੰਟ ਸਿੰਘ ਜੀ ਸੰਧੂ ਸਾਹਿਬ ਪ੍ਰਧਾਨ ਜੀ ਦਾ ਸਨਮਾਨ ਹੋਵੇਗਾ, ਗੁਰਮੇਲ ਸਿੰਘ ਜੀ ਸਰਪੰਚ ਸਾਹਿਬ, ਸਰਦਾਰ ਕਰਮਜੀਤ ਸਿੰਘ ਜੀ ਸਰਪੰਚ ਸਾਹਿਬ, ਡਾਕਟਰ ਇਕਬਾਲ ਸਿੰਘ ਜੀ ਸੰਧੂ, ਤਲਵਿੰਦਰ ਸਿੰਘ ਜੀ ਬੱਬੂ ਵਿਰਕ ਔਰ ਜਿਹੜੇ ਹੋਰ ਸਤਿਕਾਰਯੋਗ ਸ਼ਖਸੀਅਤਾਂ ਅਸੀਂ ਜ਼ਿਕਰ ਕਰਾਂਗੇ ਉਹਨਾਂ ਦਾ, ਉਹਨਾਂ ਦੇ ਮਾਨ ਸਨਮਾਨ ਹੋਣਗੇ। ਟਾਈਆਂ ਕੱਢ ਦਿਓ ਜੀ ਗਰਾਊਂਡ 'ਚ, ਟਾਈਆਂ ਕਿਰਪਾ ਕਰਕੇ ਜਲਦੀ ਨਾਲ ਕੱਢਤੀਆਂ। ਸੈਮੀ ਦੀਆਂ ਟੀਮਾਂ ਲੇਟ ਰਾਉਂਡ ਭਰਾ ਬਣ ਕੇ ਉਧਰ ਬੱਦਲ ਵੀ ਚੜਿਆ ਆਉਂਦਾ। ਪਹਿਲਾ ਮੈਚ ਜਿਹੜਾ ਖੇਡਿਆ ਜਾਵੇਗਾ ਡਗਰੂ ਤੇ ਵਾੜਾ ਚੈਨ ਸਿੰਘ ਵਾਲੇ ਦਾ। ਗਰਦਾਰ ਲੰਗੋਟੇ ਢਿੱਲੇ ਕਰਕੇ ਫੇਰ ਨਾਲ ਹੀ ਆ ਜਾਓ ਭਰਾ ਬਣ ਕੇ। ਜਿਹੜੀ ਸੈਦੋ ਕੇ ਤੇ ਜੇਤੂ, ਇਹ ਟੀਮਾਂ ਨੋਟ ਕਰ ਲੈਣ, ਸੈਦੋ ਕੇ ਤੇ ਜੇਤੂ ਆ ਮੈਚ ਹੋਣਗੇ। ਲਾਓ ਸਾਹਮਣੇ ਖੇਡ ਮੈਦਾਨ ਦੀਵਾਨਿਆਂ ਵਾਲਾ ਗੱਭਰੂ, ਆ ਮੁੰਡੇ ਦੀਆਂ ਸਿਫਤਾਂ। ਇਧਰਲੇ ਬੰਨੇ ਖੇਡ ਨਿੱਕਾ ਅੰਬਾ ਕਹਿੰਦੀ ਆ ਦੁਨੀਆ, ਪਰ ਉਧਰਲੇ ਬੰਨੇ ਮੁਕਾਬਲਾ ਸਿਰੇ ਦਾ, ਜੱਫਾ ਚੋਟੀ ਦਾ। ਵੇਖ ਰਾਜਵੀਰ ਯਾਰਾ ਜੱਫਾ ਲੱਗ ਰਿਹਾ।
ਆਓ ਸਾਹਮਣੇ ਲਵਲੀ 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 ਕਹਿੰਦੇ ਨੱਥੂ ਵਾਲੇ ਪਿੰਡ ਦਾ, ਰਾਣੇ ਫਲੱਟ ਦੇ ਕਹਿੰਦੇ ਪਿੰਡ ਦਾ ਮੁੰਡਾ ਪਹਿਲੀ kabaddi ਤੇ ਕਹਿੰਦੇ ਬੱਲੇ ਬੱਲੇ। ਆਓ ਸਿਰੇ ਦਾ ਕਹਿੰਦੇ ਜੱਫਾ ਲੱਗ ਗਿਆ, ਇਹਨੂੰ ਜੋਧਾ ਕਹਿੰਦੇ ਆ। ਕਦੇ ਘੱਸਾ ਵਾਲੇ ਕਹਿੰਦੇ ਜੋਧੇ ਦੀਆਂ ਗੱਲਾਂ, ਕਦੇ ਸੁਰਖਵਰੀਆ ਕਹਿੰਦੇ ਤਗੜਾ ਕਹਿੰਦੇ ਖੇਡਿਆ ਮੇਰੇ ਮਿੱਤਰੋ। ਇਹ ਆ ਕਹਿੰਦੇ ਨੱਥੂ ਵਾਲੇ ਪਿੰਡ ਦਾ। ਇੱਕ ਪਾਸੇ ਸੀਪਾ ਤਿਆਰ ਆ ਮੁੰਡਾ ਦੀਵਾਨੇ ਪਿੰਡ ਵਾਲਾ, ਨਾਲ ਕਹਿੰਦੇ ਤਾਜੋ ਕੇ ਪਿੰਡ ਆ ਕਹਿੰਦੇ ਸੰਦੀਪ ਦਾ। ਹੁਣ ਚੌਂ ਜਾਫੀਆਂ ਵਿੱਚੋਂ ਆਏ ਕਹਿੰਦੇ ਸ਼ੀਪਾ ਦੀਵਾਨੇ ਪਿੰਡ ਵਾਲਾ। ਟੱਕਰ ਕਹਿੰਦੇ ਵੱਡੇ ਮੱਲਾਂ ਦੀ, ਧਰਤੀ ਵਾੜਾ ਚੈਨ ਸਿੰਘ ਵਾਲੇ ਪਿੰਡ ਦੀ। ਆਹ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ, ਉਹ ਭੱਜਿਆਂ ਨੂੰ ਇੱਕੋ ਜਿੱਕੇ ਵਾਣ ਮਿੱਤਰੋ। ਉਹ ਬੱਲੇ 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 ਬੱਲੇ
ਬੱਲੇ ਬੱਲੇ ਬੱਲੇ, ਅੱਗ ਨਿਕਲਦੀ ਵੇਖੋ। ਸੰਧਵਾ ਜਦੋਂ ਬਗਾਨੇ ਪੁੱਤ ਆਪਣੀ ਆਈ ਤੇ ਆ ਜਾਣਾ, ਐਂ ਕਰਦੇ ਹੁੰਦੇ ਆ। ਆਓ ਸਾਹਮਣੇ ਸਿਰੇ ਦਾ ਮੈਚ ਹੈ, ਇੱਕ ਪਾਸੇ ਦੀਵਾਨੇ ਵਾਲਾ ਔਰ ਦੂਸਰੇ ਬੰਨੇ ਮੁੰਡੇ ਨੱਥੂ ਵਾਲੀ ਹੈ, ਰਾਣੇ ਫਲੱਡ ਦਾ ਪਿੰਡ ਹੈ। kabaddi ਵਿੱਚ ਵੱਡਾ ਮੇਰੇ ਮਿੱਤਰੋ, ਚਾਰ ਮੱਲ ਤਿਆਰ, ਇੱਕ ਪਾਸੇ ਨੱਥੂ ਵਾਲਾ ਦੀਵਾਨੇ, ਦੋ ਟੀਮਾਂ ਦੇ ਦਰਮਿਆਨ ਸਿਰੇ ਦਾ ਮੈਚ ਚੱਲਦਾ ਹੈ। ਪਹਿਲੇ ਸੈਮੀ ਮੈਚ ਲਈ ਵਾੜਾ ਚੈਨ ਸਿੰਘ ਵਾਲਾ ਤੇ ਡਗਰੂ। ਓਏ ਜਵਾਨੀ ਉੱਡ ਜੂ ਉੱਡ ਜੂ ਕਰਦੀ ਹੈ, ਜਵਾਨੀ ਉੱਡ ਜੂ ਉੱਡ ਜੂ ਕਰਦੀ ਹੈ।
ਇਹ ਬਰਾਵੋ ਆ ਕਹਿੰਦੇ ਨੱਥੋਵਾਲ ਪਿੰਡ ਦਾ, ਜਿਹੜੇ ਮੁੰਡੇ ਨੇ ਕਹਿੰਦੇ ਨੰਬਰ ਜੋੜਿਆ ਬਰਾਵੋ ਆ ਕਹਿੰਦੇ ਨੱਥੋਵਾਲ ਪਿੰਡ ਹੈ ਜਿਹੜੇ ਲੁਧਿਆਣੇ ਦਾ।
ਉਧਰ ਧਾਲੀਵਾਲ ਟਰਾਂਸਪੋਰਟ ਦੇ ਵੱਲੋਂ ਰਵੈਰੋ ਦਾ ਦੋ ਕਬੱਡੀਆਂ ਦਾ 500 ਦਾ ਮਾਨ ਸਨਮਾਨ ਕੀਤਾ ਜਾਵੇਗਾ। ਗੁਰਲਾਲ ਬਹਿ ਜਾ, ਟੈਨਸ਼ਨ ਲਾ ਕੇ ਭਰਾ ਬਣ ਕੇ। ਆਹ ਮੈਚ ਵੇਖਣ ਵਾਲੇ ਆ ਜਸਕਰਨ kabaddi ਖਿਡਾਰੀ ਦਾ ਸਨਮਾਨ।
ਸਮੁੱਚੇ ਸਨੇਰ ਨਗਰ ਵੱਲੋਂ, ਵਾੜਾ ਚੈਨ ਸਿੰਘ ਵਾਲੇ ਵੱਲੋਂ ਸਾਡੇ ਜਸਕਰਨ ਦਾ ਸਨਮਾਨ ਕੀਤਾ ਜਾ ਰਿਹਾ ਹੈ। ਜੇ ਸਨਮਾਨ ਆਪਾਂ ਮੈਚ ਬੰਦ ਹੋਏ ਤੋਂ ਕਰਾਈਏ ਤੇ ਫਿਰ ਗੁਰਲਾਲ ਬਾਹਲੀ ਵਧੀਆ ਗੱਲ ਹੈ ਵੀਰਾ, ਜਿਉਂਦੇ ਰਹਿ। ਮੈਚ ਵੀ ਆ ਦੋ ਚਾਰ ਵੇਖਣ ਵਾਲੇ ਆ, ਚੰਦਰੀ ਪੌਣ ਵੀ ਠੰਡੀ ਠੰਡੀ ਵਗਦੀ ਹੈ, ਮੈਚ ਵੀ ਬਾਹਲੇ ਵਧੀਆ। ਆਓ ਪੈਂਦੀ ਰੇਡ ਤੇ ਰਾਜਵੀਰ ਕਾਰਗਲ।
ਲਓ ਸਾਹਮਣੇ ਕਹਿੰਦੇ ਨੱਥੂ ਵਾਲੇ ਪਿੰਡ ਦਾ ਕਹਿੰਦੇ ਨੀਲਾ kabaddi ਪਾਉਣ ਲਈ ਕਹਿੰਦੇ ਵਾਧਾ ਹੋਇਆ ਹੈ। ਛੀਪੇ ਵਰਗੇ ਤਾਜੋ ਵਾਲਿਆ, ਹਾਲੇ ਤੱਕ ਜੱਫਾ ਖੜਕੇ ਦੜਕੇ ਵਾਲਾ ਨੌਜਵਾਨਾ, ਪਰ ਛੀਪਾ ਦਵਾਨੇ। ਦੂਜੇ ਪਾਸੇ ਨੱਥੂ ਵਾਲੀਏ ਨੀਲੇ ਦੀ ਪਈ ਹੋਈ ਰੇਡ। ਵਾਹ ਉਹ ਤੇਰੇ ਨੀਲਿਆ, ਨੀਲਾ ਗਿਆ ਪਰ ਗੋਡਿਆਂ ਤੇ ਹੈ, ਉਹ ਨੀਲਾ ਗਿਆ ਪਰ ਗੋਡਿਆਂ ਤੇ ਹੈ। ਬਰਾਵੋ ਦਾ ਕਹਿੰਦੇ ਨੱਥੋਵਾਲ ਪਿੰਡ ਹੈ, ਬਰਾਵੋ ਇੱਕ ਕ੍ਰਿਕਟ ਵਾਲਾ।
ਬਰਾਵੋ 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 ਬਰਾਵੋ। ਆਓ kabaddi ਪੈ ਰਹੀ ਆ ਮੇਰੇ ਮਿੱਤਰੋ, ਸਿਰੇ ਦਾ ਮੁਕਾਬਲਾ, ਉਹ ਚੋਟੀ ਦਾ ਮੈਚ। ਮੂਮਾ ਵਾਲਾ ਪਾਰਸ ਯਾਰ ਵੀ ਜੁੜ ਗਿਆ ਸਾਡਾ, ਧੰਨਵਾਦ ਕਰਦੇ ਆ ਕਿ ਮੌਕੇ ਉੱਤੇ ਭਰੀ ਦਾ ਵੀ ਪਤਾ ਲੱਗ ਜੂ। ਰੋਬ ਹੁੰਦਾ ਵੱਖਰਾ ਮੋਢੇ ਤੇ ਟੰਗੀ ਦਾ, ਤੇ ਬੱਕਰੀ ਦੇ ਕੰਨਾਂ ਵਿੱਚ ਗੱਲ ਪਾ ਦਿਓ, ਪਾ ਕੇ ਝਾਂਜਰਾਂ ਕਦੇ ਨਹੀਂ ਸ਼ੇਰ ਕੋਲੋਂ ਲੰਘੀ ਦਾ। ਸੱਪ ਦੇ ਨਿਉਲੇ ਦੀ ਕੋਈ ਹੁੰਦੀ ਸਾਂਝ ਨਾ, 16 ਆਨੇ ਸੱਚੀਆਂ ਸਿਆਣੇ ਕਹਿੰਦੇ ਆ, ਜਿਨ੍ਹਾਂ ਦੇ ਨਾਲ ਗਲਾਂ ਵਿੱਚ ਪਟੇ ਪਾਰਸਾ, ਅੱਜ ਕੱਲ ਲੱਤਾਂ ਨੂੰ ਉਹ ਬਾਹਲਾ ਪੈਂਦੇ ਆ। ਕਿ ਜਿਨ੍ਹਾਂ ਦੇ ਨਾਲ ਗਲਾਂ ਵਿੱਚ ਪਟੇ ਪਾਰਸਾ, ਅੱਜ ਕੱਲ ਲੱਤਾਂ ਨੂੰ ਉਹ ਬਾਹਲਾ ਪੈਂਦੇ ਆ। ਪਾਰਸ ਲਿਖ ਗਿਆ ਕਿਸੇ ਹੋਰ ਟਿੱਪਣੀ ਦੇ ਉੱਪਰ ਮੇਰੇ ਮਿੱਤਰੋ, ਪਰ ਇਹ kabaddi ਹੈ, ਸਿਰੇ ਦਾ ਮੈਚ ਚੱਲਦਾ, ਚਾਰ ਮੱਲ ਤਿਆਰ ਨੇ, ਚੌਹਾਂ ਦੇ ਵਿੱਚੋਂ ਸੰਦੀਪ।
ਆਓ ਤਾਜੋ ਕਿਆਂ ਵਾਲਾ ਵੀ ਕਹਿੰਦੇ ਸਿਰੇ ਦਾ ਕਹਿੰਦੇ ਜਾਫੀ ਹੈ। ਆਓ ਤਾਜੋ ਕਿਆਂ ਵਾਲਾ ਕਹਿੰਦੇ ਸੰਦੀਪ ਲਾ ਤਗੜਾ ਕਹਿੰਦੇ ਜੱਫਾ ਬੱਲੇ ਬੱਲੇ ਕਰਾ ਗਿਆ ਵੀ ਘੜੀਆਂ ਵਿਕਦੀਆਂ ਟਾਈਮ ਨਹੀਂ, ਮਾਣਾ ਤੇਰੀ ਯਾਰੀ ਤੇ ਓਏ ਸਾਨੂੰ ਵਹਿਮ ਨਹੀਂ। ਆ ਛੋਟਾ ਅੰਬ ਹੈ, ਬੂਟੇ ਬਾਈ ਨੇ ਕਿਤਾਬ ਦਿੱਤਾ।
ਇਹ ਛੋਟਾ ਅੰਬ ਹੈ, ਸਿਰਾ ਕਰਵਾਊਗਾ ਆਉਣ ਵਾਲੇ ਟਾਈਮ 'ਚ ਮੇਰੇ ਮਿੱਤਰੋ। ਆਓ ਸਾਹਮਣੇ ਬੰਨ ਦੇ ਨੀ ਟਾਈਆਂ, ਹੱਥ ਜਿਹੜੇ ਕੰਮ ਦੇ, ਘੁੱਗੀ ਦੇ ਆਂਡਿਆਂ 'ਚੋਂ ਬਾਜ ਨਹੀਂ ਉਹ ਜੰਮਦੇ, ਆ ਘੁੱਗੀਆਂ ਦੇ ਆਂਡਿਆਂ 'ਚੋਂ ਬਾਜ ਨਹੀਂ ਉਹ ਜੰਮਦੇ। ਦੁਨੀਆ ਦੇ ਵਿੱਚ ਸਿਰਾ ਕਰਾਉਣਾ ਪੈਂਦਾ, ਫੇਰ ਗੱਲਾਂ ਟਿਕਾਣੇ ਲੱਗਦੀਆਂ। ਆਓ ਸਾਹਮਣੇ ਚੋਟੀ ਦਾ ਜੱਫਾ ਸੰਦੀਪ, ਰੇਡ ਪੈ ਗਈ ਰਾਜਵੀਰ ਕਾਰਗਲ। ਚੰਦਰਾ ਮੈਚ ਹੀ ਮੁੱਕ ਗਿਆ। ਅਗਲਾ ਮੈਚ ਵਾੜਾ ਚੈਨ।